ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੀ ਰਮਤਾ ਹੋਈ ਹੈ। ਦੇਵ ਗੰਧਾਰੀ ਰਾਗ ਦੇ ਵਿੱਚ ਸਤਿਗੁਰਾਂ ਦੇ ਪਹਿਲੇ ਸ਼ਬਦ ਸੰਪੂਰਨ ਹੋਏ ਹਨ। ਆਓ ਦੂਜਾ ਸ਼ਬਦ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਰੰਭ ਕਰਦੇ ਹਨ ਜੀ। ਦੇਵ ਗੰਧਾਰੀ ਮਾਈ ਮਨੋਹਰ ਸੋਏ ਹੋਈਐ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਆਹਾ ਲਾਭ ਕਹਾਂ ਖੋਈਐ। ਮਾਈ ਹੋਣ ਹਾਰ ਸੋ ਹੋਈਐ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਆਹਾ ਲਾਭ ਕਹਾ ਖੋਈਐ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਰਮਤਾ ਕਰਦੇ ਹਨ। ਰਹਾਉ ਦੀ ਪੰਕਤੀ ਤੋਂ ਸ਼ਬਦ ਦੀ ਰਮਤਾ ਹੁੰਦੀ ਹੈ। ਪਹਿਲੀ ਪੰਕਤੀ ਤੋਂ ਹੀ ਮਹਾਰਾਜ ਕੇਂਦਰੀ ਭਾਵ ਸ਼ਬਦ ਦਾ ਆਰੰਭ ਕਰਦੇ ਹਨ, ਪ੍ਰਗਟ ਕਰਦੇ ਹਨ। ਮਾਈ ਹੋਣ ਹਾਰ ਸੋ ਹੋਈਐ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾਂ ਲਾਭ ਕਹਾਂ ਖੋਈਐ। ਮਹਾਰਾਜ ਜੀ ਕਹਿੰਦੇ ਮਾਈ ਸ਼ਬਦ ਦੇ ਨਾਲ ਸੰਬੋਧਨ ਕਰਦਿਆਂ ਨੇ ਸ਼ਬਦਾਂ ਦੇ ਵਿੱਚ ਮਾਈ ਦਾ ਅਰਥ ਮਾਂ ਵੀ ਬਣਦਾ, ਭਾਈ ਵੀ ਬਣਦਾ। ਭਾਵੇਂ ਭਾਈ ਬੋਲ ਸਕਦੇ ਹਾਂ ਜਾਂ ਮਾਂ ਬੋਲ ਸਕਦੇ ਹਾਂ। ਇਹ ਮਾਤਾ ਉਹ ਪਰਮਾਤਮਾ ਅਕਾਲ ਪੁਰਖ ਮਹਾਰਾਜ ਜੀ ਕਹਿੰਦੇ ਜੋ ਕੁਝ ਕਰਦਾ ਹੈ ਉਹ ਸਦਾ ਹੀ ਸੱਤ ਹੈ ਅਕਾਲ ਪੁਰਖ। ਹੋਣਹਾਰ ਸੋ ਹੋਈਐ, ਜੋ ਕੁਛ ਉਹਨੇ ਕਰਨਾ ਹੈ ਹਰੀ ਨੇ, ਪ੍ਰਭੂ ਨੇ, ਪ੍ਰਮਾਤਮਾ ਨੇ, ਪਾਤਸ਼ਾਹ ਜੀ ਕਹਿੰਦੇ ਹੋਈ ਕੁਝ ਹੁੰਦਾ ਹੈ ਸ੍ਰਿਸ਼ਟੀ ਦੇ ਵਿੱਚ, ਕਿਉਂਕਿ ਉਹ ਪ੍ਰਮਾਤਮਾ ਜਿਹੜਾ ਹੈ ਉਹ ਸਮਰੱਥ ਹੈ, ਹੋਣਹਾਰ ਹੈ। ਜੋ ਕੁਝ ਉਹਨੇ ਸ੍ਰਿਸ਼ਟੀ ਦੇ ਪ੍ਰਤੀ ਲਿਖਤਾ, ਰਚਤਾ, ਬਣਾਤਾ, ਉਹੀ ਕੁਝ ਸ੍ਰਿਸ਼ਟੀ ਦੇ ਵਿੱਚ ਵਰਤਦਾ ਹੈ, ਹੁੰਦਾ ਹੈ। ਹੋਣਹਾਰ ਸੋ ਹੋਈਐ। ਸਾਡੇ ਕਹਿਣ ਤੇ, ਸਾਡਾ ਜ਼ੋਰ ਲਾਉਣ ਤੇ, ਸਾਡੇ ਵਿਧੀਆਂ ਕਰਨ ਤੇ, ਸਾਡਾ ਜੋ ਕੁਝ ਅਸੀਂ ਸਮਰੱਥ ਪਰਮਾਤਮਾ ਦੇ ਉਲਟ ਕਰਦੇ ਹਾਂ, ਪਰ ਉਹ ਸਾਡਾ ਕੀਤਾ ਵਰਤਦਾ ਨਹੀਂ ਹੈ। ਭਾਵੇਂ ਜਿੰਨਾ ਮਰਜ਼ੀ ਅਸੀਂ ਜ਼ੋਰ ਲਾ ਲਈਏ, ਜਿੰਨੇ ਮਰਜ਼ੀ ਸਵਾਂਗ ਰਚ ਲਈਏ, ਕਰਮ ਕਾਂਡ ਕਰ ਲਈਏ, ਜਿੰਨਾ ਮਰਜ਼ੀ ਅਸੀਂ ਤਾਕਤ ਲਾ ਕੇ ਦੇਖ ਲਈਏ, ਜੋ ਪ੍ਰਮਾਤਮਾ ਦਾ ਹੁਕਮ ਹੈ ਹੋਣਹਾਰ, ਉਹ ਕੁਝ ਹੀ ਸ੍ਰਿਸ਼ਟੀ ਵਿੱਚ ਮਹਾਰਾਜ ਜੀ ਕਹਿੰਦੇ ਮਾਤਾ ਇਹ ਭਾਈ ਹੁੰਦਾ ਹੈ। ਰਾਚ ਰਿਓ ਰਚਨਾ ਪ੍ਰਭ ਆਪਣੀ, ਕਹਾ ਲਾਭ ਕਾ ਖੋਈਐ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੀ ਰਚਨਾ ਹੈ ਹਰੀ ਦੀ। ਰਾਚ ਰਿਓ ਰਚਨਾ ਪ੍ਰਭ ਆਪਣੀ, ਉਹ ਮਾਲਕ ਜਿਹੜਾ ਉਹਦੀ ਰਚਨਾ ਰਚੀ ਹੋਈ ਹੈ, ਪ੍ਰਭੂ ਨੇ ਆਪਣੀ ਰਚਨਾ ਰਚੀ ਹੈ, ਸ੍ਰਿਸ਼ਟੀ ਉਹਦੀ ਮਾਲਕ ਦੀ ਰਚਨਾ ਦੇ ਨਾਲ ਹੀ ਚੱਲ ਰਹੀ ਹੈ, ਜਿਹਦੇ ਨਾਲ ਇਹ ਸੰਸਾਰ ਪ੍ਰਭੂ ਦੀ ਹੁਕਮ ਦੇ ਵਿੱਚ ਹੀ ਚੱਲਦਾ ਹੈ। ਕਹਾ ਲਾਭ, ਕਿਤੇ ਉਹ ਲਾਭ ਖੱਟਦਾ ਮਨੁੱਖ, ਕਿਤੇ ਹਾਨੀ ਪ੍ਰਾਪਤ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਉਹ ਵੀ ਹੁਕਮ ਦੇ ਵਿੱਚ ਹੈ, ਉਹਦੀ ਰਚਨਾ ਹੀ ਹੈ, ਉਹਦਾ ਕੀਤਾ ਹੋਇਆ ਹੀ ਹੋ ਰਿਹਾ। ਮਹਾਰਾਜ ਜੀ ਕਹਿੰਦੇ ਜੇ ਕਿਸੇ ਨੂੰ ਜੀਵ ਨੂੰ ਲਾਭ ਹੁੰਦਾ ਹੈ ਤਾਂ ਉਹ ਬੜਾ ਖੁਸ਼ ਹੁੰਦਾ ਹੈ, ਖੁਸ਼ੀ ਵਿੱਚ ਹੈ ਕਿ ਮੈਨੂੰ ਬਹੁਤ ਲਾਭ ਹੋਇਆ, ਪ੍ਰਾਪਤੀ ਹੋਈ। ਪਰ ਉਹ ਵੀ ਉਹਦੀ ਰਚਨਾ ਹੈ, ਉਹਦਾ ਹੁਕਮ ਹੈ। ਹੁਕਮ ਤੋਂ ਬਿਨਾਂ ਸਾਨੂੰ ਲਾਭ ਵੀ ਨਹੀਂ ਮਿਲ ਸਕਦਾ। ਕਹਾ ਖੋਈਏ, ਕਿਤੇ ਕਈ ਜੀਵ ਆਪਣਾ ਸਭ ਕੁਛ ਗਵਾ ਬੈਠਦੇ ਆ, ਨਾ ਕਿਤੇ ਖੋ ਲੈਂਦਾ ਮਨੁੱਖ ਆਪਣਾ ਜ਼ਿੰਦਗੀ ਦੇ ਵਿੱਚੋਂ ਸਭ ਕੁਛ, ਕਿਤੇ ਖਤਮ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹ ਵੀ ਉਹਦੀ ਰਚਨਾ ਹੈ ਮਾਲਕ ਦੀ, ਭਾਵ ਕਿ ਉਹਦਾ ਹੁਕਮ ਹੈ। ਜੇ ਸਾਡੇ ਸ਼ੁਭ ਕਰਮ ਜਾਗਦੇ ਹਨ ਤਾਂ ਸਾਨੂੰ ਲਾਭ ਹੁੰਦਾ ਹੈ ਜ਼ਿੰਦਗੀ ਦੇ ਵਿੱਚ, ਅਸੀਂ ਲਾਭ ਪ੍ਰਾਪਤ ਕਰਦੇ ਹਾਂ। ਜੇ ਮਾੜਾ ਕਰਮ ਅੱਗੇ ਹੁੰਦਾ ਤਾਂ ਸਾਨੂੰ ਹਾਨੀ ਮਿਲਦੀ ਹੈ, ਅਸੀਂ ਗਵਾ ਬੈਠਦੇ ਹਾਂ, ਕਾ ਖੋਈਐ। ਇਹਦੇ ਸ੍ਰਿਸ਼ਟੀ ਵਿੱਚ ਸਭ ਕੁਝ ਚੱਲ ਰਿਹਾ। ਮਹਾਰਾਜ ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਇਹ ਮਾਤਾ ਕਹਿੰਦੇ ਕਿਤੇ ਲਾਭ ਹੋ ਰਿਹਾ, ਕਿਤੇ ਹਾਨੀ ਹੋ ਰਹੀ ਹੈ, ਕਿਤੇ ਕੋਈ ਆਪਣਾ ਆਪ ਗਵਾ ਬੈਠਦਾ ਤੇ ਕਿਤੇ ਕੋਈ ਪ੍ਰਾਪਤੀ ਕਰਦਾ। ਰਹਾਉ ਕਹਾਂ ਫੁੱਲੈ ਆਨੰਦ ਬਿਖੇ, ਸੋਗ ਕਬ ਹਸਨੋ ਕਬ ਰੋਈਐ। ਮਹਾਰਾਜ ਜੀ ਕਹਿੰਦੇ ਕਿਤੇ ਤਾਂ ਮਨੁੱਖ ਨੂੰ ਆਨੰਦ ਮਿਲਦਾ, ਕਹਿੰਦੇ ਨੇ ਕਿ ਬੜਾ ਆਨੰਦ ਆਇਆ। ਕਾ ਫੁੱਲ ਹੈ ਆਨੰਦ ਬਿਖੈ, ਮਹਾਰਾਜ ਜੀ ਕਹਿੰਦੇ ਕਿਤੇ ਮਨੁੱਖ ਜੀਵ ਫੁੱਲਿਆ ਫਿਰਦਾ, ਕੋਈ ਚੀਜ਼ ਮਿਲਦੀ ਹੈ ਨਾ, ਕੋਈ ਵਸਤੂ ਪ੍ਰਾਪਤ ਹੁੰਦੀ ਹੈ, ਕੋਈ ਧਨ ਮਿਲਦਾ, ਕੁਛ ਸ਼ੈ ਮਿਲਦੀ ਹੈ, ਤੇ ਮਨੁੱਖ ਬੜਾ ਫੁੱਲਦਾ ਹੰਕਾਰ ਦੇ ਵਿੱਚ, ਤੇ ਉਹ ਉਹਦਾ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਉਸ ਟਾਈਮ, ਭੁੱਲ ਜਾਂਦਾ ਸਭ ਕੁਛ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਅਸਲੀ ਆਨੰਦ ਸਮਝ ਬੈਠਦਾ, ਉਹ ਉਹ ਪ੍ਰਾਪਤੀ ਨੂੰ ਅਸਲੀ ਆਨੰਦ ਸਮਝਦਾ, ਇਸ ਕਰਕੇ ਬਹੁਤਾ ਖੁਸ਼ ਹੁੰਦਾ। ਕੈ ਫੁੱਲ ਹੈ ਆਨੰਦ ਬਿਖੈ, ਮਹਾਰਾਜ ਜੀ ਕਹਿੰਦੇ ਬਿਖ ਰੂਪੀ ਚੀਜ਼ਾਂ ਨੂੰ ਪ੍ਰਾਪਤ ਕਰਕੇ, ਔਗਣਾਂ ਨੂੰ ਪਾ ਕੇ ਮਹਾਰਾਜ ਜੀ ਕਹਿੰਦੇ ਹਉਮੈ ਨੂੰ ਇਕੱਠਾ ਕਰਦਾ, ਉਸ ਆਨੰਦ ਦੇ ਵਿੱਚ ਹੀ ਫੁੱਲਿਆ ਫਿਰਦਾ। ਸੋਗ ਕਬ, ਮਹਾਰਾਜ ਜੀ ਕਹਿੰਦੇ ਕਈ ਜਗ੍ਹਾ ਤੇ ਸੋਗ ਵਰਤਦਾ ਤੇ ਉੱਥੇ ਲੋਕ ਰੋਂਦੇ ਹਨ, ਉੱਚੀ ਉੱਚੀ ਕਰਲਾਉਂਦੇ ਹਨ। ਬਾਦਸ਼ਾਹ ਜੀ ਕਹਿੰਦੇ ਸੋਗ ਕਬ ਹੱਸਨੋ ਕਬ ਰੋਈਐ, ਕਿਤੇ ਕਿਸੇ ਕਿਤੇ ਜਾਈਏ ਤਾਂ ਹੱਸਣਾ ਮਿਲਦਾ, ਦੇਖਦੇ ਆ ਨਾ ਲੋਕ ਖੁਸ਼ ਹੁੰਦੇ ਨੇ, ਹੱਸਦੇ ਫਿਰਦੇ ਆ। ਤੇ ਕਿਤੇ ਅੱਗੇ ਜਾਈਏ ਤਾਂ ਦੇਖੋ ਰੋਣਾ ਪਿਆ ਹੁੰਦਾ, ਲੋਕ ਕਰਲਾਉਂਦੇ ਹਨ, ਰੋਂਦੇ ਹਨ। ਦੇਖੋ ਉਹਦਾ ਹੁਕਮ ਹੀ ਹੈ, ਸ੍ਰਿਸ਼ਟੀ ਵਿੱਚ ਹਰ ਸਮੇਂ ਇੱਕੋ ਸਮੇਂ ਤੇ ਸਭ ਕੁਝ ਹੁੰਦਾ। ਭਾਵੇਂ ਕਿ ਅਸੀਂ ਸਮੇਂ ਨੂੰ ਮਾੜਾ ਮੰਨਦੇ ਹਾਂ, ਆਪਣੀ ਬੁੱਧੀ ਅਨੁਸਾਰ ਅਸੀਂ ਕਹਿ ਦਿੰਦੇ ਹਾਂ ਦਿਨ ਮਾੜਾ ਹੈ, ਇਹ ਸਮਾਂ ਮਾੜਾ ਹੈ, ਇਹ ਮਹੀਨਾ ਮਾੜਾ ਹੈ, ਅਸੀਂ ਕਹੀ ਜਾਂਦੇ ਹਾਂ ਨਾ ਆਪਸ ਦੇ ਵਿੱਚ। ਤੇ ਮਹਾਰਾਜ ਜੀ ਉਸੇ ਦਿਨ ਵਿੱਚ ਖੁਸ਼ੀ ਵੀ ਦਿੰਦਾ ਲੋਕਾਂ ਨੂੰ, ਉਸੇ ਦਿਨ ਵਿੱਚ ਗਮ ਵੀ ਹੁੰਦੇ ਹਨ। ਫਿਰ ਉਹ ਦਿਨ ਕਿਵੇਂ ਮਾੜਾ ਹੋ ਗਿਆ, ਉਹ ਸਮਾਂ ਕਿਵੇਂ, ਵਾਰ ਕਿਵੇਂ ਮਾੜਾ ਹੋ ਗਿਆ। ਜਿਸ ਵਾਰ ਨੂੰ ਅਸੀਂ ਮਾੜਾ ਮੰਨਦੇ ਹਾਂ, ਉਸ ਵਾਰ ਵਾਲੇ ਦਿਨ ਕਈਆਂ ਨੂੰ ਖੁਸ਼ੀ ਵੀ ਮਿਲਦੀ ਹੈ। ਜੇ ਉਹ ਵਾਰ ਮਾੜਾ ਹੈ, ਮਹੀਨਾ ਮਾੜਾ ਹੈ, ਉਹ ਘੜੀ ਮਾੜੀ ਹੈ, ਉਹ ਪਲ ਮਾੜਾ ਹੈ, ਫਿਰ ਉਸ ਪਲ ਘੜੀ ਦੇ ਵਿੱਚ ਕਈਆਂ ਨੂੰ ਬਹੁਤ ਖੁਸ਼ੀ ਮਿਲਦੀ ਹੈ। ਕਿਵੇਂ ਮਾੜਾ ਹੋ ਸਕਦਾ? ਸਾਡੇ ਵਾਸਤੇ ਉਹ ਮਾੜਾ ਕਿਉਂਕਿ ਸਾਡੇ ਕਰਮ ਮਾੜੇ ਹਨ, ਜਿਹਦੇ ਕਾਰਨ ਉਹ ਸਾਨੂੰ ਦੁੱਖ ਪਾਣਾ ਪੈ ਰਿਹਾ ਉਸੇ ਸਮੇਂ ਤੇ। ਤੇ ਮਹਾਰਾਜ ਜੀ ਤਾਂ ਕਹਿੰਦੇ, ਪਾਤਸ਼ਾਹ ਜੀ ਕਹਿੰਦੇ ਉਸੇ ਸਮੇਂ ਤੇ ਲੋਕ ਹੱਸ ਵੀ ਰਹੇ ਹਨ, ਕਈ ਕਈ ਪਾਸੇ ਰੋ ਵੀ ਰਹੇ ਹਨ। ਉਹ ਆਪੋ ਆਪਣੇ ਕਰਮ ਭੋਗ ਰਹੇ ਹਨ ਸ੍ਰਿਸ਼ਟੀ ਦੇ ਵਿੱਚ। ਉਹ ਖੇਲ ਹੈ ਮਹਾਰਾਜ ਦਾ, ਦੇਖੋ ਖੇਲ ਕੈਸਾ ਹਰੀ ਦਾ। ਪਾਤਸ਼ਾਹ ਜੀ ਕਹਿੰਦੇ ਕਈ ਜਗ੍ਹਾ ਤੇ ਉਹਦੀ ਰਚਨਾ ਕੈਸੀ ਹੈ ਹਰੀ ਦੀ, ਸਾਨੂੰ ਦੱਸ ਰਹੇ ਨੇ ਪਾਤਸ਼ਾਹ ਜੀ, ਕਹਿੰਦੇ ਉਹਦੀ ਰਚਨਾ ਭਾਈ ਕੈਸੀ ਹੈ, ਕਿਤੇ ਹਰਖ ਹੈ, ਕਿਤੇ ਸੋਗ ਹੈ, ਕਹੋ ਕਿਤੇ ਲੋਕ ਫੁੱਲਿਆ ਫਿਰਦਾ, ਉਹ ਸੰਸਾਰੀ ਬਨੌਟੀ ਰਸਾਂ ਦੇ ਵਿੱਚ ਆਨੰਦ ਮਾਣ ਕੇ ਫੁੱਲ ਜਾਂਦਾ, ਵਿਖੇ ਰਸ ਭੋਗਦਾ, ਉਹ ਵਿਖੇ ਰਸ ਜ਼ਹਿਰ ਨੂੰ ਭੋਗ ਕੇ ਆਨੰਦ ਮਾਣੀ ਜਾਂਦਾ, ਉਹਨੂੰ ਹੀ ਸੁੱਖ ਸਮਝਦਾ। ਤੇ ਕਿਤੇ ਸੋਗ ਪੈਦਾ ਹੋਇਆ ਵੇ, ਕਿਤੇ ਹੱਸਦਾ ਕੋਈ, ਕਿਤੇ ਕੋਈ ਰੋ ਰਿਹਾ। ਮਹਾਰਾਜ ਜੀ ਕਹਿੰਦੇ ਮਾਤਾ ਇਹ ਮਾਈ ਉਹਦੀ ਰਚਨਾ ਹੈ ਹਰੀ ਦੀ।
ਇਹ ਮਨੁੱਖ ਦੇ ਹੱਥ ਦੇ ਵਿੱਚ ਤਾਂ ਕੁਛ ਨਹੀਂ ਹੈ, ਉਹਦਾ ਹੁਕਮ ਹੈ ਪਰਮਾਤਮਾ ਦਾ, ਉਹਦੀ ਰਚਨਾ ਹੈ, ਸ੍ਰਿਸ਼ਟੀ ਜਿਹੜੀ ਹੈ, ਖੇਲ ਰਿਹਾ ਉਸ ਜੀਵਾਂ ਦੇ ਨਾਲ, ਉਹ ਮਾਲਕ ਹੀ ਖੇਲ ਰਿਹਾ ਸਾਰਾ ਖੇਲ। ਤੇ ਸਾਨੂੰ ਜਾਪਦਾ ਕਿ ਅਸੀਂ ਕਰਦੇ ਹਾਂ ਸਾਰਾ ਕੁਝ, ਪਰ ਨਹੀਂ ਪਿਆਰਿਓ, ਉਹਦੇ ਹੁਕਮ ਵਿੱਚ ਸਾਰਾ ਖੇਲ ਖੇਲਿਆ ਜਾ ਰਿਹਾ। ਇੱਥੋਂ ਪੈਦਾ ਹੋ ਜਾਂਦੀ ਹੈ ਉਦਾਹਰਨ ਭਾਈ ਭਿਖਾਰੀ ਦੀ। ਦੇਖੋ, ਪੰਜਵੇਂ ਪਾਤਸ਼ਾਹ ਨੇ ਸਿੰਘ ਨੂੰ ਭੇਜਿਆ। ਸਿੱਖ ਨੇ ਸਵਾਲ ਕਰਤਾ, ਮਹਾਰਾਜ ਜੀ ਤੁਸੀਂ ਰੋਜ਼ ਕਥਾ ਕਰਦੇ ਹੋ, ਵਿਚਾਰ ਕਰਦੇ ਹੋ, ਦੱਸਦੇ ਹੋ ਕਿ ਗੁਰ ਸਿੱਖ ਭਾਣੇ ਵਿੱਚ ਹੁੰਦੇ ਹਨ, ਭਾਣੇ ਵਿੱਚ ਹੁੰਦੇ ਹਨ, ਗੁਰਮੁਖ ਪਿਆਰੇ ਭਾਣੇ ਵਿੱਚ ਰਹਿੰਦੇ ਹਨ, ਹੁਕਮ ਮੰਨਦੇ ਹਨ, ਪਰ ਤੁਸੀਂ ਕਦੀ ਦਰਸ਼ਨ ਨਹੀਂ ਕਰਾਏ। ਗੁਰਮੁਖ ਸਿੰਘ ਜੀ ਪੁੱਛਦੇ ਹਨ, ਕਦੀ ਤੁਸੀਂ ਦਰਸ਼ਨ ਨਹੀਂ ਕਰਾਏ ਐਸੇ ਗੁਰਸਿੱਖ ਦੇ? ਸੁਣਾਇਆ ਜ਼ਰੂਰ ਅਸੀਂ ਸੁਣਿਆ ਜ਼ਰੂਰ ਹੈ, ਪਰ ਅੱਜ ਦਰਸ਼ਨ ਕਰਾਓ। ਜਿੱਦ ਕਰਨ ਲੱਗ ਗਿਆ ਉਹ ਸਿੱਖ। ਪੰਜਵੇਂ ਪਾਤਸ਼ਾਹ ਜੀ ਅੱਗੇ ਜਿੱਦ ਕਰਦਾ, ਕਹਿੰਦਾ ਮੈਨੂੰ ਐਸੇ ਸਿੱਖ ਦੇ ਦਰਸ਼ਨ ਕਰਾਓ, ਮੈਨੂੰ ਸਾਹਮਣੇ ਦਿਖਾਓ, ਮੈਂ ਤਾਂ ਮੰਨਾਂਗਾ। ਸਤਿਗੁਰੂ ਜੀ ਕਹਿੰਦੇ ਭਾਈ ਫਿਰ ਐਂ ਕਰ, ਇੱਕ ਭਿਖਾਰੀ ਨਾਮ ਦਾ ਗੁਰਸਿੱਖ ਹੈ, ਜਾਂ ਮੈਂ ਪਤਾ ਐਡਰੈਸ ਮਹਾਰਾਜ ਜੀ ਲਿਖਦੇ ਨੇ, ਕਹਿੰਦੇ ਐਡਰੈਸ ਹੈ, ਉਹਦੇ ਘਰ ਚਲਾ ਜਾ ਤੇ ਚਲਾ ਜਾ, ਤੈਨੂੰ ਸਾਰੇ ਉਹ ਮਾਲਕ ਦੇ ਭਾਣੇ ਦਾ ਪਤਾ ਲੱਗ ਜਾਵੇਗਾ ਕਿ ਗੁਰਸਿੱਖ ਕਿਸ ਤਰ੍ਹਾਂ ਭਾਣੇ 'ਚ ਰਹਿੰਦੇ ਹਨ। ਇਹ ਭਾਈ ਗੁਰਮੁਖ ਸਿੰਘ ਜੀ ਜਾਂਦੇ ਹਨ, ਭਾਈ ਭਿਖਾਰੀ ਦਾ ਘਰ ਦੇ ਲੱਭਦੇ ਲੱਭਾਂਦੇ ਭਾਈ ਭਿਖਾਰੀ ਕੋਲ ਪਹੁੰਚ ਜਾਂਦੇ ਹਨ। ਉੱਥੇ ਜਾ ਕੇ ਪੁੱਛਦੇ ਹਨ, ਭਾਈ ਸਾਹਿਬ ਜੀ ਨੂੰ ਫਤਿਹ ਬੁਲਾਉਂਦੇ ਹਨ ਤੇ ਭਾਈ ਸਾਹਿਬ ਜੀ ਆਓ ਭਗਤ ਕਰਦੇ ਹਨ ਤੇ ਦੱਸਦੇ ਹਨ ਕਿ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮੈਨੂੰ ਭੇਜਿਆ ਹੈ ਤੁਹਾਡੇ ਦਰਸ਼ਨਾਂ ਵਾਸਤੇ, ਤੁਹਾਡੇ ਮੇਲ ਵਾਸਤੇ। ਤੇ ਭਾਈ ਭਿਖਾਰੀ ਜੀ ਦੇਖੋ ਮੰਜਾ ਵਿਛਾ ਕੇ ਬਿਠਾਉਂਦੇ ਹਨ, ਸੇਵਾ ਕਰਦੇ ਹਨ, ਕਹਿੰਦੇ ਗੁਰੂ ਗੁਰੂ ਮਹਾਰਾਜ ਦਾ ਸਿੱਖ ਹੈ। ਤੇ ਦੇਖਦਾ ਉਹ ਭਾਈ ਕੌਤਕ ਦੇਖਦਾ, ਭਾਈ ਗੁਰੂ ਭਾਈ ਸਾਹਿਬ ਜੀ ਕੌਤਕ ਤੱਕਦੇ ਹਨ ਕਿ ਭਾਈ ਭਿਖਾਰੀ ਜੀ ਪੱਲੜ ਸੀ ਰਹੇ ਹਨ, ਸੰਧੂਏ ਨਾਲ ਪੱਲੜ ਸੀਵੀ ਜਾ ਰਹੇ ਹਨ ਤੇ ਇੱਕ ਪਾਸੇ ਤਾਂ ਉਹ ਪੱਲੜ ਸੀ ਰਹੇ ਹਨ, ਦੂਜੇ ਪਾਸੇ ਹਲਵਾਈ ਬੈਠੇ ਹੋਏ ਨੇ, ਹਲਵਾਈ ਪਕਾਨ ਪਕਵਾ ਰਹੇ ਹਨ, ਮਠਿਆਈਆਂ ਬਣ ਰਹੀਆਂ ਹਨ ਤੇ ਦੂਰ ਦੂਰ ਤੋਂ ਰਿਸ਼ਤੇਦਾਰ ਆ ਕੇ ਬੈਠੇ ਹਨ, ਮਹਿਮਾਨ ਰਿਸ਼ਤੇਦਾਰ। ਬੜਾ ਇਕੱਠ ਹੋਇਆ ਘਰ ਦੇ ਵਿੱਚ, ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ ਤੇ ਸਾਰਾ ਕੁਝ ਉਹਦੇ ਸਮਝ ਆ ਜਾਂਦਾ ਭਾਈ ਗੁਰਮੁਖ ਸਿੰਘ ਦੇ ਵੀ ਠੀਕ ਹੈ, ਬੇਟੇ ਦਾ ਵਿਆਹ ਹੈ, ਹਲਵਾਈ ਲੱਗੇ ਹੋਏ ਹਨ ਤੇ ਆ ਰਿਸ਼ਤੇਦਾਰ ਵੀ ਆ ਰਹੇ ਹਨ, ਜਾਣ ਪਛਾਣ ਵਾਲੇ ਲੋਕ ਆ ਰਹੇ ਹਨ। ਪਰ ਇਹ ਨਹੀਂ ਸਮਝ ਪਾਉਂਦਾ ਕਿ ਭਾਈ ਸਾਹਿਬ ਜੀ ਪੱਲੜ ਕਿਉਂ ਸੀ ਰਹੇ ਹਨ। ਇਹ ਚੀਜ਼ ਗੱਲ ਦੀ ਉਹਨੂੰ ਸਮਝ ਨਹੀਂ ਲੱਗਦੀ।
ਤੇ ਦੇਖਦਾ ਰਹਿੰਦਾ। ਤੇ ਦਸ ਦਿਨ ਸ਼ਾਮ ਪੈਂਦੀ ਹੈ, ਦੂਜਾ ਦਿਨ ਹੁੰਦਾ ਹੈ, ਵਿਆਹ ਹੁੰਦਾ ਬੇਟੇ ਦਾ, ਬਰਾਤ ਜਾਂਦੀ ਹੈ ਤੇ ਭਾਈ ਭਿਖਾਰੀ ਜੀ ਗੁਰੂ ਮਹਾਰਾਜ ਦੇ ਸਿੱਖ ਨੂੰ ਵੀ ਨਾਲ ਲੈ ਕੇ ਜਾਂਦੇ ਹਨ। ਉਹ ਸਾਰਾ ਵਿਆਹ ਸ਼ਾਦੀ ਦੇਖਦਾ ਬੇਟੇ ਦੀ ਤੇ ਬੜੇ ਚਾਅ ਕੀਤੇ ਜਾਂਦੇ ਹਨ, ਸ਼ਗਨ ਮਨਾਏ ਜਾਂਦੇ ਹਨ। ਉਹ ਬੇਟੇ ਦਾ ਵਿਆਹ ਹੋ ਜਾਂਦਾ, ਸ਼ਾਮ ਪੈਂਦੀ, ਰਾਤ ਪੈ ਜਾਂਦੀ ਹੈ। ਅੱਧੀ ਰਾਤ ਨੂੰ ਉਸੇ ਬੇਟੇ ਦੇ ਪੇਟ ਵਿੱਚ ਪੀੜ ਉੱਠਦੀ ਹੈ, ਸੂਲ ਉੱਠਦਾ, ਉਹ ਇੱਕੋ ਹੀ ਬੇਟਾ ਭਾਈ ਭਿਖਾਰੀ ਦਾ ਮਰ ਜਾਂਦਾ, ਮ੍ਰਿਤੂ ਹੋ ਜਾਂਦਾ। ਤੇ ਭਾਈ ਭਿਖਾਰੀ ਦੀਆਂ ਅੱਖਾਂ ਵਿੱਚ ਫਿਰ ਵੀ ਹੰਝੂ ਨਹੀਂ, ਉਹ ਮਾਲਕ ਨੂੰ ਯਾਦ ਕਰਦੇ ਹਨ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਨ। ਤੇ ਸਾਧ ਸੰਗਤ ਜੀਓ, ਉੱਥੇ ਸਵਾਲ ਫਿਰ ਖੜਾ ਹੋ ਜਾਂਦਾ ਹੈ। ਦਿਨ ਚੜ੍ਹਦਾ ਹੈ, ਸੰਸਕਾਰ ਦੀ ਤਿਆਰੀ ਕੀਤੀ ਜਾਂਦੀ ਹੈ ਤੇ ਭਾਈ ਭਿਖਾਰੀ ਦੀ ਬਾਂਹ ਫੜ ਲੈਂਦਾ ਗੁਰਮੁਖ ਪਿਆਰਾ ਗੁਰਸਿੱਖ। ਕਹਿੰਦੇ ਭਾਈ ਸਾਹਿਬ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਜਵਾਬ ਦਿਓ। ਕਹਿੰਦੇ ਤੁਹਾਨੂੰ ਪਤਾ ਸੀ ਤੁਸੀਂ ਪੱਲੜ ਸੀ ਰਹੇ ਸੀ, ਇਹ ਇਹਦੇ ਸਵਾਲ ਦਾ ਮੇਰੇ ਕੋਲ ਕੋਈ ਆਨਸਰ ਨਹੀਂ ਸੀ, ਮੈਂ ਕੱਲ੍ਹ ਉਡੀਕਦਾ ਰਿਹਾ, ਪਰ ਅੱਜ ਇਸੇ ਸਵਾਲ ਦਾ ਮੈਨੂੰ ਜਵਾਬ ਮਿਲ ਗਿਆ, ਤੁਸੀਂ ਪੱਲੜ ਕਾਹਦੇ ਵਾਸਤੇ ਸੀ ਰਹੇ ਸੀ? ਉਹੀ ਪੱਲੜ ਅੱਜ ਲੋਕ ਆ ਰਹੇ ਹਨ ਤੁਹਾਨੂੰ ਕਬਾਣ ਵਾਸਤੇ, ਮਹਿਸੂਸ ਕਰਨ ਲਈ ਤੁਸੀਂ ਥੱਲੇ ਵਿਛਾਤਾ ਫੜ ਕੇ। ਕਹਿੰਦੇ ਜੀ ਤੁਹਾਨੂੰ ਇੰਨੀ ਗੱਲ ਦਾ ਪਤਾ ਸੀ, ਗਿਆਨ ਸੀ ਕਿ ਇਹ ਪੱਲੜ ਕੱਲ੍ਹ ਨੂੰ ਕੰਮ ਆਉਣਾ, ਮੇਰੇ ਬੇਟੇ ਨੇ ਮਿਰਤੂ ਹੋ ਜਾਣਾ, ਮਰ ਜਾਣਾ, ਤੇ ਤੁਸੀਂ ਕਿੰਨਾ ਖਰਚਾ ਕੀਤਾ, ਵਿਆਹ ਕੀਤਾ, ਜੰਜ ਲੈ ਕੇ ਗਏ, ਉਹ ਬੇਟੀ ਵਾਲਿਆਂ ਦਾ ਘਰ ਵੀ ਤੁਸੀਂ ਡੋਬਤਾ, ਉਹਨਾਂ ਦਾ ਵੀ ਖਰਚਾ ਕਰਾਇਆ, ਬੇਟੀ ਜਿਹੜੀ ਸੀ ਉਹਦਾ ਵਿਆਹ ਹੋ ਗਿਆ ਤੁਹਾਡੇ ਬੇਟੇ ਦੇ ਨਾਲ। ਤੇ ਮਾ ਜੇ ਤੁਹਾਨੂੰ ਇੰਨੀ ਗੱਲ ਦੀ ਸੋਝੀ ਸੀ, ਗਿਆਨ ਸੀ, ਤੁਸੀਂ ਇਹ ਸਭ ਕੁਝ ਰੋਕਣਾ ਸੀ। ਤੇ ਉੱਥੇ ਦੇਖੋ ਭਾਈ ਸਾਹਿਬ ਭਾਈ ਭਿਖਾਰੀ ਜੀ ਕਹਿੰਦੇ ਭਾਈ ਸਿੱਖਾ, ਜਿਹੜੇ ਕਾਰਨ ਵਾਸਤੇ ਪੰਜਵੇਂ ਪਾਤਸ਼ਾਹ ਨੇ ਤੈਨੂੰ ਭੇਜਿਆ ਉਹ ਕਾਰਨ ਪੂਰਾ ਹੋ ਗਿਆ, ਇਹੀ ਸੱਚੇ ਮਾਲਕ ਦਾ, ਸੱਚੇ ਪਾਤਸ਼ਾਹ ਦਾ ਭਾਣਾ ਹੈ। ਕਹਿੰਦੇ ਉਹਦਾ ਭਾਣਾ ਹੈ, ਜੇ ਅਸੀਂ ਭਾਣਾ ਨਹੀਂ ਮੰਨ ਸਕਦੇ, ਉਹਦੇ ਹੁਕਮ ਦੇ ਵਿੱਚ ਦਖਲਅੰਦਾਜ਼ੀ ਦੇ ਦਿੰਦੇ, ਰੋਕ ਦਿੰਦੇ ਸਾਰਾ ਕੁਝ, ਫਿਰ ਭਾਣਾ ਥੋੜਾ ਹੋਇਆ, ਫਿਰ ਤਾਂ ਸਾਡਾ ਹੁਕਮ ਹੋਇਆ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਈਏ। ਇਹ ਉਹਦਾ ਭਾਣਾ ਮੰਨਣਾ ਪੈਂਦਾ ਅਕਾਲ ਪੁਰਖ ਦਾ, ਜੋ ਲਿਖਿਆ ਮੱਥੇ ਦੀ ਲਿਖਤ ਤੇ ਉਹ ਤਾਂ ਸਮੇਂ ਤੇ ਵਰਤਣਾ ਹੀ ਹੈ, ਜੇ ਮੈਂ ਰੋਕਦਾ ਉਹ ਤਾਂ ਵੀ ਵਰਤਿਆ ਜਾਣਾ ਸੀ। ਮੇਰੀ ਕਿਸੇ ਨਹੀਂ ਸੀ ਸੁਣਨੀ ਉਸ ਟਾਈਮ, ਕਹਿ ਦੇਣਾ ਸੀ ਇਹ ਪਾਗਲ ਹੈ, ਐਵੇਂ ਰੌਲਾ ਪਈ ਜਾਂਦਾ। ਕਹਿੰਦੇ ਪਰ ਉਹ ਸਮਾਂ ਆਉਣ ਤੇ ਸਭ ਕੁਝ ਸੱਚ ਹੋਣਾ ਸੀ, ਇਸ ਕਰਕੇ ਮੈਂ ਚੁੱਪ ਰਿਹਾ। ਉਹ ਸੱਚੇ ਪਾਤਸ਼ਾਹ ਦਾ ਭਾਣਾ ਹੈ ਤਾਂ ਮਿੱਠਾ ਕਰਕੇ ਮੰਨਣਾ ਹੀ ਪੈਣਾ। ਕਹਿੰਦੇ ਇਹ ਭਾਣਾ ਹੈ, ਇਹ ਮੰਨਣ ਦਾ ਜਿਗਰਾ ਹੋਣਾ ਚਾਹੀਦਾ। ਤੇ ਉਸ ਵੇਲੇ ਪੈਰਾਂ ਤੇ ਨਮਸਕਾਰ ਕੀਤੀ, ਭਾਈ ਗੁਰਮੁਖ ਸਿੰਘ ਜੀ ਵਾਪਸ ਚਲੇ ਗਏ। ਪਤਾ ਲੱਗ ਗਿਆ ਕਿ ਭਾਣਾ ਮੰਨਣਾ ਕਿੰਨਾ ਕਠਨ ਕਠਨ ਤਪੱਸਿਆ ਹੈ, ਕਿੰਨਾ ਗੁਰਸਿੱਖ ਨੂੰ ਦੇਖੋ ਮਾਲਕ ਦੇ ਹੁਕਮ ਤੋਂ ਬਿਨਾਂ ਭਾਣਾ ਨਹੀਂ ਅਸੀਂ ਮੰਨ ਸਕਦੇ। ਜਿਨ੍ਹਾਂ ਤੇ ਉਹਦੀ ਕਿਰਪਾ ਹੁੰਦੀ ਹੈ ਪਿਆਰੋ, ਜਿਨ੍ਹਾਂ ਤੇ ਉਹਦਾ ਹੱਥ ਹੁੰਦਾ ਸੀਸ ਤੇ, ਉਹੀ ਭਾਣੇ ਨੂੰ ਮੰਨਦੇ ਆ, ਨਹੀਂ ਤੇ ਸਾਡੇ ਵਰਗੇ ਤਾਂ ਆਪਾਂ ਡੋਲ ਜਾਂਦੇ ਆ।
ਜੇ ਆਪਾਂ ਨੂੰ ਇਹ ਚੀਜ਼ ਦਾ ਪਤਾ, ਆਪਾਂ ਤੇ ਕੁਰਲਾਈਏ, ਉੱਚੀ ਉੱਚੀ ਰੋਈਏ ਕਿ ਕੱਲ੍ਹ ਨੂੰ ਸਾਡੇ ਨਾਲ ਆਹ ਕੁਝ ਹੋ ਜਾਣਾ। ਇਸ ਚੀਜ਼ ਤੇ ਮਹਾਰਾਜ ਨੇ ਤਾਂ ਹੀ ਪਰਦਾ ਰੱਖਿਆ ਹੋਇਆ ਸ੍ਰਿਸ਼ਟੀ ਨੂੰ ਚਲਾਉਣ ਵਾਸਤੇ। ਕੋਈ ਜੰਮਦਾ, ਕੋਈ ਮਰਦਾ, ਕੋਈ ਖੁਸ਼ ਹੈ, ਕੋਈ ਗਮੀ ਹੈ, ਕਿੱਥੇ ਸੁੱਖ ਹੈ, ਆਨੰਦ ਹੈ। ਇਹ ਸੰਸਾਰੀ ਰਸਾਂ ਵਿੱਚ, ਵਿਖੇ ਰਸਾਂ ਦੇ ਵਿੱਚ ਮਨੁੱਖ ਆਨੰਦ ਲੈ ਰਿਹਾ, ਬਨੌਟੀ ਆਨੰਦ। ਤੇ ਮਹਾਰਾਜ ਜੀ ਕਹਿੰਦੇ ਕਿਤੇ ਸੋਗ ਪਿਆ ਹੋਇਆ, ਕਿਤੇ ਕੋਈ ਰੋ ਰਿਹਾ। ਇਹ ਉਹਦਾ ਹੁਕਮ ਹੈ, ਉਹਦੀ ਰਚਨਾ ਹੈ। ਕਬੂ ਮੈਲ ਭਰੇ ਅਭਿਮਾਨੀ, ਕਬੂ ਸਾਧੂ ਸੰਗ ਧੋਈਐ। ਤੇ ਮਹਾਰਾਜ ਜੀ ਕਹਿੰਦੇ ਕਈ ਤਾਂ ਮੈਲ ਦੇ ਭਰੇ ਹੋਏ ਹਨ ਅਭਿਮਾਨੀ ਲੋਕ, ਜਿਨ੍ਹਾਂ ਨੂੰ ਹਉਮੈ ਹੁੰਦੀ, ਹੰਕਾਰ ਹੁੰਦਾ, ਉਹ ਅਭਿਮਾਨ ਦੇ ਵਿੱਚ ਫਾਲਤੂ ਦੀਆਂ ਗੱਲਾਂ ਮਾਰਦੇ ਹਨ, ਗੱਲਾਂ ਕਰਦੇ ਹਨ, ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਕਿਸੇ ਦਾ, ਕੋਈ ਮਰਜ਼ਾਦਾ ਦਾ, ਕਿਸੇ ਢੰਗ ਦਾ, ਤਰੀਕੇ ਦਾ, ਤੇ ਐਵੇਂ ਫਾਲਤੂ ਦੀਆਂ ਗੱਲਾਂ ਕਰੀ ਜਾਣੀਆਂ, ਕੋਲੋਂ ਹੀ ਮਰਜ਼ਾਦਾ ਬਣਾਈ ਜਾਣੀ, ਬਣਾਉਟੀ ਮਰਜ਼ਾਦਾ। ਬਹੁਤੇ ਜ਼ਿਆਦੇ ਐਸੇ ਲੋਕ ਹਨ ਜਿਨ੍ਹਾਂ ਨੂੰ ਕੱਖ ਵੀ ਪਤਾ ਨਹੀਂ ਹੁੰਦਾ, ਆਪਣੇ ਕੋਲੋਂ ਹੀ ਮਰਜ਼ਾਦਾ ਬਣਾਈ ਜਾਂਦੇ ਆਪਾਂ ਕੋਲੋਂ ਹੀ। ਜਦੋਂ ਪਤਾ ਹੀ ਨਹੀਂ ਆਪਾਂ ਨੂੰ ਮਰਜ਼ਾਦਾ ਦਾ, ਤੇ ਫਿਰ ਆਪਾਂ ਕਿਉਂ ਫਾਲਤੂ ਦੀਆਂ ਗੱਲਾਂ ਕਰਦੇ ਹਾਂ? ਤੇ ਮਹਾਰਾਜ ਦੇ ਟਾਈਮ ਹੀ ਐਸੇ ਲੋਕ ਹੈ ਸਨ। ਤੇ ਮਹਾਰਾਜ ਜੀ ਦੇਖੋ ਖੰਡਨ ਕਰਦੇ ਹਨ, ਸਾਨੂੰ ਸੋਝੀ ਬਖਸ਼ਦੇ ਹਨ ਕਿ ਐਸੇ ਤੋਂ ਬਚ ਕੇ ਰਹੀਏ। ਕਬੂ ਮੈਲ ਭਰੇ, ਮਹਾਰਾਜ ਜੀ ਕਹਿੰਦੇ ਕਈ ਐਸੇ ਹਨ ਮੈਲ ਦੇ ਭਰੇ ਪਏ ਹਨ ਅਭਿਮਾਨੀ ਲੋਕ, ਪਰ ਉਹ ਮੰਨਦੇ ਨਹੀਂ ਕਿ ਅਸੀਂ ਅਭਿਮਾਨੀ ਹਾਂ। ਉਹ ਅਭਿਮਾਨ ਕਰਦੇ ਹਨ ਪਰ ਫਿਰ ਵੀ ਮੰਨਦੇ ਨਹੀਂ, ਆਪਣੇ ਆਪ ਨੂੰ ਸੱਚਾ ਸੁੱਚਾ ਸਮਝਦੇ ਹਨ। ਪਾਤਸ਼ਾਹ ਜੀ ਕਹਿੰਦੇ ਕਈ ਐਸੇ ਹਨ ਸਾਧ ਸੰਗ ਧੋਈਐ। ਮਹਾਰਾਜ ਜੀ ਕਹਿੰਦੇ ਕਈ ਗੁਰੂ ਦੇ ਸਿੱਖ ਪਿਆਰੇ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਬਹਿ ਕੇ ਅਭਿਮਾਨ ਨੂੰ, ਆਪਣੇ ਔਗਣਾਂ ਨੂੰ ਧੋ ਲੈਂਦੇ ਹਨ, ਔਗਣ ਖਤਮ ਕਰ ਲੈਂਦੇ ਨੇ, ਧੋ ਲੈਂਦੇ ਹਨ, ਮਹਾਰਾਜ ਦੀ ਸੰਗਤ ਕਰਦੇ ਹਨ। ਕੋਇ ਨਾ ਮਿਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਮਹਾਰਾਜ ਜੀ ਕਹਿੰਦੇ ਉਹਦਾ ਲਿਖਿਆ ਕੋਈ ਮੇਟ ਨਹੀਂ ਸਕਦਾ ਭਾਈ। ਅਖੀਰਲਾ ਪਦ ਸ਼ਬਦ ਦਾ, ਕੋਇ ਨਾ ਮੇਟੇ ਪ੍ਰਭ ਕਾ ਕੀਆ, ਕਿਸੇ ਦੀ ਹਿੰਮਤ ਹੀ ਨਹੀਂ ਹੈ, ਤਾਕਤ ਹੀ ਨਹੀਂ ਹੈ ਸਾਡੇ ਵਿੱਚ ਉਹਦਾ ਲਿਖਿਆ ਮੇਟ ਸਕੀਏ। ਕੋਈ ਪਾਵਰ ਨਹੀਂ ਰੱਖਦਾ ਸ੍ਰਿਸ਼ਟੀ ਵਿੱਚ ਮਾਲਕ ਦਾ ਲਿਖਿਆ ਕੋਈ ਮੇਟ ਸਕੇ, ਬਦਲ ਸਕੇ। ਫਾਲਤੂ ਦੀਆਂ ਗੱਲਾਂ ਤੇ ਲੋਕ ਕਰਦੇ ਹਨ, ਆਹ ਕੁਝ ਹੋ ਜਾਣਾ, ਇਹ ਕੁਝ ਹੋ ਜਾਣਾ, ਕੱਢਦੇ ਨਾ ਕਈ ਪਹਿਲੋਂ ਹੀ ਅੰਦਾਜ਼ੇ ਲਾਉਂਦੇ ਹਨ, ਟੇਵੇ ਲਾਉਂਦੇ ਹਨ, ਕੱਲ੍ਹ ਨੂੰ ਆਹ ਹੋ ਜਾਵੇਗਾ, ਪਰਸੋਂ ਉਹ ਜਾਵੇਗਾ। ਉਹ ਫਾਲਤੂ ਦੀਆਂ ਗੱਲਾਂ ਨੇ ਪਿਆਰਿਓ, ਕਿਸੇ ਦਾ ਕੀਤਾ ਕੁਝ ਨਹੀਂ ਹੁੰਦਾ। ਜਿੰਨਾ ਮਰਜ਼ੀ ਕੋਈ ਦੱਸੇ ਉਹਨੂੰ ਪੁੱਛੋ ਵੀ ਤੂੰ ਇਹਦਾ ਇਹਦਾ ਜਿਹੜਾ ਕੀਤਾ ਤੂੰ ਦੱਸ ਰਿਹਾ, ਇਹਦਾ ਕੋਈ ਢੰਗ ਤਰੀਕਾ ਵੀ ਦੱਸ ਕਿ ਤੂੰ ਕਿਸ ਤਰ੍ਹਾਂ ਬਚਿਆ ਜਾ ਸਕਦਾ, ਨਹੀਂ ਦੱਸ ਸਕਦਾ। ਮਹਾਰਾਜ ਦਾ ਕੀਤਾ ਜਿਹੜਾ ਉਹ ਤਾਂ ਵਰਤਦਾ ਪਿਆਰਿਓ, ਉਹਨੂੰ ਕੋਈ ਮੇਟ ਹੀ ਨਹੀਂ ਸਕਦਾ, ਕਿਸੇ 'ਚ ਪਾਵਰ ਹੀ ਨਹੀਂ ਹੈ। ਕੋਇ ਨਾ ਮੇਟੇ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਦਾ ਹੁਕਮ ਨੂੰ ਕੋਈ ਮੇਟ ਨਹੀਂ ਸਕਦਾ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਸ ਪ੍ਰਸਾਦ ਸੁਖ ਸੋਈਐ।
ਤੇ ਮਹਾਰਾਜ ਜੀ ਕਹਿੰਦੇ ਜੇ ਉਹਦੀ ਕਿਰਪਾ ਹੋਵੇ, ਅਖੀਰਲੀ ਪੰਕਤੀ ਵਿੱਚ ਕਹਿੰਦੇ ਕਹੋ ਨਾਨਕ ਮੈਂ ਨਾਨਕ ਤਿਸ ਗੁਰ ਬਲਿਹਾਰੀ। ਮਹਾਰਾਜ ਜੀ ਕਹਿੰਦੇ ਅਸੀਂ ਸੱਚੇ ਗੁਰੂ ਤੋਂ ਕੁਰਬਾਨ ਜਾਂਦੇ ਹਾਂ, ਜਿਹਦੀ ਕਿਰਪਾ ਪ੍ਰਸਾਦ ਹੁੰਦਾ, ਕਿਰਪਾ ਜਿਹ ਪ੍ਰਸਾਦ। ਮਹਾਰਾਜ ਜੀ ਸੁਖਮਨੀ ਸਾਹਿਬ ਵਿੱਚ ਹੀ ਬਚਨ ਕਰਦੇ ਨਾ, ਇਹ ਪ੍ਰਸਾਦ ਮਹਾਰਾਜ ਜੀ ਦੀ ਇੱਕ ਅਸ਼ਟਪਦੀ ਹੁੰਦੀ ਹੈ, ਉਹ ਇਸ ਕਿਰਪਾ ਦੇ ਉੱਤੇ ਹੀ ਹੈ। ਤੇ ਆਪਾਂ ਕਈ ਵਾਰ ਪ੍ਰਸਾਦ ਵੀ ਕਹਿ ਜਾਂਦੇ ਹਾਂ, ਪ੍ਰਸਾਦ ਨਹੀਂ ਪ੍ਰਸਾਦ ਹੈ। ਪ੍ਰਸਾਦ ਹੁੰਦਾ ਖਾਣ ਵਾਲਾ, ਪ੍ਰਸਾਦ ਹੁੰਦਾ ਉਹਦੀ ਕਿਰਪਾ, ਜੇ ਉਹ ਕਿਰਪਾ ਕਰ ਦੇਵੇ, ਜੇ ਤੋਂ ਭਾਵ ਜੇ ਉਹ ਕਿਰਪਾ ਕਰ ਦੇਵੇ ਸੱਚਾ ਪਾਤਸ਼ਾਹ। ਕਹੋ ਨਾਨਕ ਤਿਸ ਗੁਰ ਬਲਿਹਾਰੀ। ਮਹਾਰਾਜ ਜੀ ਕਹਿੰਦੇ ਉਹ ਸੱਚੇ ਗੁਰੂ ਨੇ ਮੇਰੇ ਤੇ ਕਿਰਪਾ ਕਰਤੀ, ਸੁਖ ਸੋਈਏ। ਮਹਾਰਾਜ ਜੀ ਕਹਿੰਦੇ ਹੁਣ ਅਸੀਂ ਸੁਖੀ ਹਾਂ, ਉਹਦੇ ਸੁਖ ਆਨੰਦ ਵਿੱਚ ਮਹਾਰਾਜ ਜੀ ਕਹਿੰਦੇ ਸੋਈਏ ਤੋਂ ਭਾਵ ਕੀ ਪ੍ਰਸੰਨ ਚਿੱਤ ਹਾਂ, ਉਹਦੀ ਕਿਰਪਾ ਹੋ ਗਈ ਮਹਾਰਾਜ ਦੀ ਹਰੀ ਦੀ। ਇਹ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਅਸੀਂ ਕੁਰਬਾਨ ਸਦਕੇ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਾਣੀ ਹੈ। ਇਹ ਦੋ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਉਚਾਰਨ ਕਰਦੇ ਹਨ, ਜਿਹਦੇ ਵਿੱਚ ਸਾਨੂੰ ਭਾਈ ਵੱਡੀ ਸਿੱਖਿਆ ਬਖਸ਼ਦੇ ਹਨ ਮਹਾਰਾਜ ਕਿ ਸਦਾ ਹੀ ਉਹਦੇ ਤੇ ਵਿਸ਼ਵਾਸ ਬਣਾਈਏ ਹਰੀ ਤੇ। ਜੋ ਉਹਨੇ ਕਰਨਾ ਮਾਲਕ ਨੇ, ਹਰੀ ਨੇ, ਪ੍ਰਭੂ ਨੇ ਕਰਨਾ, ਦੁਨੀਆ ਸਾਡਾ ਕੁਝ ਨਹੀਂ ਵਿਗਾੜ ਸਕਦੀ। ਇਹ ਉਹਦੇ ਤੇ ਸਾਡਾ ਵਿਸ਼ਵਾਸ ਹੈ ਨਾ ਪ੍ਰਭੂ ਤੇ, ਦੁਨੀਆ ਜੋ ਮਰਜ਼ੀ ਕਹੀ ਜਾਏ, ਕੋਈ ਨਹੀਂ ਕੁਝ ਕਰ ਸਕਦਾ ਸੱਚੇ ਮਾਲਕ ਤੋਂ ਬਿਨਾਂ। ਉਹਦਾ ਲੜ ਫੜ ਲਾਂਗੇ, ਪੱਲਾ ਫੜ ਲਾਂਗੇ, ਉਹਦੀ ਵਿਚਾਰ ਨੂੰ ਮੰਨਾਂਗੇ ਤਾਂ ਦੁਨੀਆ ਕੁਝ ਕਰ ਲੇ, ਭਾਵੇਂ ਸੰਸਾਰ ਇੱਕ ਪਾਸੇ ਹੋ ਜਾਵੇ ਤਾਂ ਵੀ ਸਾਡੀ ਜਿੱਤ ਹੀ ਜਿੱਤ ਹੈ। ਇਹ ਸੱਚੇ ਪਾਤਸ਼ਾਹ ਜੀ ਦੇ ਹੁਕਮ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਭਾਈ। ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।